ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕੁਝ ਲੈਸਸ ਜੋ ਮੈਂ ਮੀਸ਼ੋ ਤੋਂ ਮੰਗਵਾਈਆਂ ਸੀ ਤੇ ਮੈਨੂੰ ਸਸਤੀਆਂ ਲੱਗੀਆਂ। ਇਸ ਦੇ ਨਾਲ ਹੀ ਮੈਂ ਤੁਹਾਨੂੰ ਦੱਸਾਂਗੀ ਕਿਹੜੀ ਲੈਸ ਵਧੀਆ ਨਿਕਲੀ ਤੇ ਕਿਹੜੀ ਕਿਸ ਤਰ੍ਹਾਂ ਦੀ ਨਿਕਲੀ। ਹੁਣ ਦੇਖੋ, ਜਿਹੜੀ ਪਹਿਲੀ ਲੈਸ ਸੀਗੀ, ਇਹ ਸੀਗੀ 200 ਦੀ 9 ਮੀਟਰ ਉਹਨਾਂ ਨੇ ਲਿਖਿਆ ਸੀ। ਮਾਰਕੀਟ 'ਚ ਇਸ ਦਾ ਪ੍ਰਾਈਸ ਜ਼ਿਆਦਾ ਸੀਗਾ, ਮਾਰਕੀਟ 'ਚ ਉਹ 300 ਦੀ 9 ਮੀਟਰ ਕਹਿੰਦੇ ਸੀ। ਟਾਈਮ ਡਿਲੀਵਰੀ ਚਾਰਜਸ ਕੋਈ ਨਹੀਂ ਸੀ, ਬਟ ਇਹ ਵੀ ਦੇਖਣਾ ਹੁੰਦਾ ਹੈ ਕਿ ਮਿਣਤੀ 'ਚ ਪੂਰੀ ਆ। ਕਈ ਵਾਰੀ ਕੀ ਹੁੰਦਾ, ਉਹਨਾਂ ਨੇ ਲਿਖਿਆ 9 ਮੀਟਰ ਹੁੰਦਾ ਅਤੇ ਘੱਟ ਹੁੰਦੀ ਹੈ ਲੈਸ। ਸੋ ਫਸਟ ਆਪਾਂ ਇਸ ਨੂੰ ਚੈੱਕ ਕਰਾਂਗੇ। ਇਸ ਤਰ੍ਹਾਂ ਦੇਖਣ ਨੂੰ ਤਾਂ ਕਾਫੀ ਸੋਹਣੀ ਲੱਗਦੀ ਆ। ਹੁਣ ਚੈੱਕ ਕਰਕੇ ਦੇਖਿਆ, ਇਹ 9 ਮੀਟਰ ਨਹੀਂ ਸੀ, ਇਹ ਵਾਲੀ ਲੈਸ 7 ਮੀਟਰ ਆ। ਜੇਕਰ ਤੁਸੀਂ ਪੇਮੈਂਟ ਐਡਵਾਂਸ 'ਚ ਕਰਦੇ ਆ ਤਾਂ ਤੁਹਾਨੂੰ ਇਹ ਪੈ ਜੂਗੀ 187 ਰੁਪਏ ਦੀ। ਮੈਂ ਜ਼ਿਆਦਾਤਰ ਜਿਹੜੀ ਪੇਮੈਂਟ ਹੁੰਦੀ ਹੈ, ਉਹ ਐਡਵਾਂਸ 'ਚ ਹੀ ਕੀਤੀ ਹੋਈ ਹੁੰਦੀ ਹੈ। ਇਸ ਨਾਲ ਲੈਸਸ ਮੈਨੂੰ ਥੋੜ੍ਹੀਆਂ ਸਸਤੀਆਂ ਪੈ ਜਾਂਦੀਆਂ।
ਮੀਸ਼ੋ 'ਤੇ ਕੀ ਹੁੰਦਾ, ਰੇਟ ਕਈ ਵਾਰੀ ਘੱਟ ਵੱਧ ਹੁੰਦਾ ਰਹਿੰਦਾ। ਤੁਸੀਂ ਇੱਕ ਦੋ ਵਾਰ ਟਾਈਮਿੰਗ ਚੈੱਕ ਕਰ ਸਕਦੇ ਹੋ ਕਿ ਰੇਟ ਸੇਮ ਹੈ ਜਾਂ ਘੱਟ ਵੱਧ ਹੋਇਆ, ਕਿਉਂਕਿ ਆਹ ਵਾਲੀਆਂ ਲੈਸ ਕੋਂਬੋ ਸੀਗਾ ਦੋਨਾਂ ਦਾ।
25-25 ਮੀਟਰ ਦੋਨਾਂ ਦੇ ਵਿੱਚ ਸੀ। ਸਮਝ ਲਓ 50 ਮੀਟਰ ਲੈਸ ਮੈਨੂੰ ਮਿਲੀ ਸੀ 199 ਦੀ, ਬਟ ਹੁਣ ਇਹ ਕਾਫੀ ਸਸਤੀ ਹੋ ਚੁੱਕੀ ਆ, 110 ਰੁਪਏ ਦੀ ਆ ਜੇਕਰ ਤੁਸੀਂ ਐਡਵਾਂਸ ਪੇਮੈਂਟ ਕਰਦੇ ਆ। ਇਸ ਨੂੰ ਇਸ ਤਰ੍ਹਾਂ ਦੁਪੱਟਿਆਂ 'ਤੇ ਕਾਫੀ ਯੂਜ਼ ਕੀਤਾ ਕਿਉਂਕਿ ਬਹੁਤ ਵਧੀਆ ਲੈਸ ਨਿਕਲੀ, ਵਾਸ਼ ਵੀ ਕਿੰਨੀ ਵਾਰੀ ਕੀਤਾ, ਖਰਾਬ ਨਹੀਂ ਹੋਈ। ਸੋ ਇਸ ਤਰ੍ਹਾਂ ਦੇ ਦੋ ਡਿਜ਼ਾਈਨ ਆਉਣਗੇ, ਦੋਨੋਂ ਡਿਜ਼ਾਈਨ ਦੇ ਜੋ ਕਿ ਮੈਂ ਲਿੰਕ ਸ਼ੇਅਰ ਕਰ ਦੇਵਾਂਗੀ। ਤੁਹਾਨੂੰ ਇਹ ਸਸਤੀਆਂ ਪੈ ਜਾਣਗੀਆਂ, ਮੈਨੂੰ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਪਈਆਂ, ਉਸ ਅਕੋਰਡਿੰਗ ਤੁਹਾਨੂੰ 2 ਰੁਪਏ ਮੀਟਰ ਪਏਗੀ। ਜੇਕਰ ਤੁਹਾਨੂੰ ਇਹ ਦੋਨੋਂ ਪੈਕਟ 110 ਰੁਪਏ ਦੇ ਪੈਂਦੇ ਆ ਐਡਵਾਂਸ ਪੇਮੈਂਟ 'ਚ, ਜਾਂ ਤੁਸੀਂ ਵੇਟ ਵੀ ਕਰ ਸਕਦੇ ਹੋ ਕਿ 7 ਤਰੀਕ ਨੂੰ ਸੇਲ ਲੱਗਣੀ ਆ, ਸੇਲ ਦੇ ਵਿੱਚ ਸਸਤੀਆਂ ਹੋ ਜਾਣਗੀਆਂ। ਲਿੰਕ ਮੈਂ ਦੋਨਾਂ ਦੇ ਦੇ ਦੇਵਾਂਗੀ, ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਆਉਂਦੀ ਹੈ ਇਹ ਵਾਲੀ ਲੈਸ, ਜੋ ਕਿ ਮੈਨੂੰ ਉਸ ਟਾਈਮ 'ਤੇ ਪਈ ਸੀ 172 ਦੀ, ਬਟ ਦੇਖਣ ਨੂੰ ਕਾਫੀ ਸੋਹਣੀ ਹੈ। ਇਹ ਵਾਲੀ ਲੈਸ 'ਚ ਕੋਈ ਖਰਾਬੀ ਨਹੀਂ ਹੈਗੀ। ਇਸ ਤਰ੍ਹਾਂ ਦੀ ਲੈਸ ਮੈਂ ਮਾਰਕੀਟ ਦੇ ਵਿੱਚੋਂ ਵੀ ਲਈ ਸੀ, ਉਹ ਵੀ 20 ਰੁਪਏ ਮੀਟਰ ਸੀ। ਬਟ ਮੇਨ ਪ੍ਰੋਬਲਮ ਆਉਂਦੀ ਹੈ ਜਦੋਂ ਆਪਾਂ ਇਸ ਨੂੰ ਵਾਸ਼ ਕਰਦੇ ਹਾਂ। ਜੇਕਰ ਤੁਸੀਂ ਮਸ਼ੀਨ 'ਚ ਵਾਸ਼ ਕਰਦੇ ਆ, ਫਿਰ ਤੇ ਬਹੁਤ ਛੇਤੀ ਇਹਨਾਂ ਦੇ ਜਿਹੜੇ ਹੁੰਦੇ ਆ ਮਿਮਰ, ਉਹ ਨਿਕਲ ਜਾਂਦੇ ਆ ਛੇਤੀ ਦਾਣੀ। ਜੇਕਰ ਤੁਸੀਂ ਹੈਂਡ ਵਾਸ਼ ਵੀ ਕਰਦੇ ਆ, ਫਿਰ ਵੀ ਨਿਕਲ ਸਕਦੇ ਆ। ਜੇਕਰ ਦੁਪੱਟੇ ਵਗੈਰਾ 'ਤੇ ਯੂਜ਼ ਕਰਨੀ ਤਾਂ ਹੋ ਸਕਦਾ ਵੀ ਇਹ ਨਾ ਖਰਾਬ ਹੋਵੇ।
ਮੰਗਵਾਉਣੀ ਹੋਈ ਤਾਂ ਮੈਂ ਇਸ ਦਾ ਵੀ ਲਿੰਕ ਸ਼ੇਅਰ ਕਰ ਦੇਵਾਂਗੀ। ਬਾਕੀ ਮੈਨੂੰ ਇੰਨੀ ਪਸੰਦ ਨਹੀਂ ਆਈ। ਇਸ ਤੋਂ ਬਾਅਦ ਅਸੀਂ ਇਹ ਵਾਲੀ ਲੈਸ, ਜੋ ਕਿ ਮੈਂ ਪਹਿਲਾਂ ਕਾਫੀ ਟਾਈਮ ਦੀ ਮੰਗਵਾਈ ਸੀ, ਮੈਨੂੰ ਵਧੀਆ ਲੱਗੀ, ਇਹ ਵੀ ਤੁਸੀਂ ਦੇਖ ਸਕਦੇ ਹੋ।
ਮਾਰਕੀਟ 'ਚ ਹੁੰਦਾ ਕਈ ਵਾਰੀ ਇੱਦਾਂ ਦੀ ਲੈਸ 40 ਰੁਪਏ ਮੀਟਰ ਦਿੰਦੀ ਆ, ਬਟ ਜੇਕਰ ਤੁਸੀਂ ਦੁਪੱਟੇ ਵਗੈਰਾ 'ਤੇ ਲਾਉਣੀ ਤਾਂ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ, ਇਕੱਠੀ ਮਿਲ ਜੂਗੀ ਤੁਹਾਨੂੰ 9 ਮੀਟਰ, 200 ਦੇ ਵਿੱਚ ਵਿੱਚ ਹੀ ਸੀ ਇਹ ਵੀ। ਸੋ ਉਸ ਤੋਂ ਬਾਅਦ ਆ ਸੀਗੇ, ਮੈਂ ਵੀ ਨਾਲ ਹੀ ਤੁਹਾਡੇ ਸ਼ੇਅਰ ਕਰ ਦਿੰਦੀ ਹਾਂ। ਇਹ ਸੀਗੇ ਰੀਲਾਂ ਰੱਖਣ ਲਈ ਡੱਬੇ ਮੰਗਵਾਏ ਸੀਗੇ ਮੈਂ। ਕਈ ਵਾਰੀ ਰੀਲਾਂ ਦੇ ਧਾਗੇ ਆਪਸ ਵਿੱਚ ਉਲਝ ਜਾਂਦੇ ਅਤੇ ਧਾਗਾ ਕਾਫੀ ਸਾਡਾ ਖਰਾਬ ਹੋ ਜਾਂਦਾ। ਸੋ ਮੈਂ ਕਿਹਾ ਸੀ ਸਾਰਿਆਂ ਨੂੰ ਇੱਕ ਇੱਕ ਕਰਕੇ ਟਿਕਾ ਸਕਦੇ ਹਾਂ। ਉੱਪਰ ਆਪਾਂ ਜੋ ਵੀ ਛੋਟਾ ਛੋਟਾ ਸਮਾਨ ਆ ਰੱਖ ਸਕਦੇ, ਜਿੱਦਾਂ ਇੰਚੀ ਟੇਪ ਵਗੈਰਾ। ਸੋ ਨੀਚੇ ਆਪਾਂ ਇਸ ਤਰ੍ਹਾਂ ਰੀਲਾਂ ਨੂੰ ਰੱਖ ਸਕਦੇ ਹਾਂ। ਬਾਕੀ ਸਾਰਾ ਕੁਝ ਠੀਕ ਸੀ, ਪਲਾਸਟਿਕ ਵੀ ਠੀਕ ਸੀ।
ਜੋ ਇਹਨਾਂ ਨੇ ਸਟੈਂਡ ਦੇ ਵਿੱਚ ਬਣਾਏ ਆ, ਜਿਹਨਾਂ 'ਚ ਰੀਲ ਟਿਕਾਈ ਦੀ ਆ, ਉਹ ਛੋਟੇ ਆ, ਥੋੜ੍ਹੇ ਜਿਹੇ ਬੜੇ ਹੋਣੇ ਚਾਹੀਦੇ ਸੀ।
ਬਟ
ਪ੍ਰਾਈਸ ਇਹਨਾਂ ਦਾ ਸੀਗਾ 180 ਦੇ ਸੀਗੇ ਦੋਨੋਂ ਡੱਬੇ। ਅਤੇ ਉਸ ਤੋਂ ਬਾਅਦ ਅਸੀਂ ਇਹ ਵਾਲੀ ਲੈਸ, ਜੋ ਕਿ 170 ਦੀ ਉਸ ਟਾਈਮ ਮੈਨੂੰ ਮਿਲੀ ਸੀਗੀ ਅਤੇ 17 ਮੀਟਰ ਸੀ, 10 ਰੁਪਏ ਮੀਟਰ ਮਿਲੀ ਸੀ।
ਹੁਣ ਇਸ ਦਾ ਰੇਟ ਅੱਗੇ ਨਾਲੋਂ 30 ਰੁਪਏ ਘੱਟ ਹੋ ਗਿਆ। ਜੇਕਰ ਤੁਸੀਂ ਮੰਗਵਾਉਣੀ ਤਾਂ ਤੁਹਾਨੂੰ 143 ਕੁ ਰੁਪਏ ਦੀ ਪੈ ਸਕਦੀ ਹੈ।
ਤੇ
ਮਿਣ ਕੇ ਮੈਂ ਉਸ ਟਾਈਮ ਦੇਖ ਲਈ ਸੀਗੀ, 16 ਮੀਟਰ ਸੀਗੀ, 17 ਮੀਟਰ ਨਹੀਂ ਸੀ, ਬਟ ਸੋਹਣੀ ਆ ਲੈਸ। ਇਸ ਤਰ੍ਹਾਂ ਦੀ ਲੈਸ ਨਾਲ ਆਪਾਂ ਨੈਕ 'ਤੇ ਕਾਫੀ ਤਰ੍ਹਾਂ ਦੀ ਡਿਜ਼ਾਈਨਿੰਗ ਬਣਾ ਸਕਦੇ ਹਾਂ ਅਤੇ ਅੱਗੇ ਜਾ ਕੇ ਮੈਂ ਇਹ ਯੂਜ਼ ਵੀ ਕਰਾਂਗੀ ਅਤੇ ਤੁਹਾਡੇ ਨਾਲ ਡਿਜ਼ਾਈਨ ਸ਼ੇਅਰ ਕਰਾਂਗੀ। ਹੁਣ ਹੈਗੀ ਸਾਡੀ ਲਾਸਟ ਵਾਲੀ ਲੈਸ। ਸਾਰੀਆਂ ਜਿਹੜੇ ਲਿੰਕ ਹੈ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਤੁਹਾਨੂੰ ਦੇ ਦੇਵਾਂਗੀ ਲਾਈਨ ਵਾਸਤੇ, ਤੁਸੀਂ ਉੱਥੋਂ ਚੈੱਕ ਕਰ ਲਿਓ।
ਜੀ
ਇਹ ਵਾਲੀ ਲੈਸ ਦੇਖਣ ਨੂੰ ਪਹਿਲਾਂ ਫੋਟੋ ਦੇ ਵਿੱਚ ਜ਼ਿਆਦਾ ਚੌੜੀ ਲੱਗਦੀ ਸੀ, ਬਟ ਮੈਂ ਦੁਪੱਟੇ ਦੇ ਲਾਉਣ ਲਈ ਮੰਗਾਈ ਸੀਗੀ। ਵੈਸੇ ਇੰਨੀ ਚੌੜੀ ਨਹੀਂ ਆ, ਥੋੜ੍ਹੀ ਘੱਟ ਚੌੜੀ ਹੈ ਇਹ।
ਉਸ ਟਾਈਮ ਮੈਂ ਐਡਵਾਂਸ ਪੇਮੈਂਟ ਕੀਤੀ ਸੀ ਅਤੇ ਮੈਂ 103 ਰੁਪਏ ਪੇ ਕੀਤੇ ਸੀਗੇ। 10 ਮੀਟਰ ਲੈਸ ਉਹਨਾਂ ਨੇ ਲਿਖਿਆ ਸੀ, ਬਟ ਇਹ 10 ਮੀਟਰ ਨਹੀਂ ਹੈਗੀ, 8.5 ਮੀਟਰ ਲੈਸ ਹੈ ਪੂਰੀ। ਮੋਸਟਲੀ ਕੀ ਹੁੰਦਾ, ਜ਼ਿਆਦਾਤਰ ਜਿਹੜੀਆਂ ਲੈਸਸ ਹੁੰਦੀਆਂ ਮਹਿੰਗੀਆਂ ਹੁੰਦੀਆਂ ਆਨਲਾਈਨ ਜੇਕਰ ਅਸੀਂ ਮੰਗਵਾਉਂਦੇ ਆ, ਬਟ ਇਹਨਾਂ 'ਤੇ ਮੈਂ ਕਾਫੀ ਟਾਈਮ ਸਪੈਂਡ ਕੀਤਾ ਹੁੰਦਾ, ਮਤਲਬ ਸਰਚ ਕਰਕੇ ਪੂਰਾ ਫਿਰ ਦੇਖਦੀ ਹੁੰਦੀ ਆ ਕਿਹੜੀ ਲੈਸ ਸਾਨੂੰ ਸਸਤੀ ਮਿਲਦੀ ਹੈ ਮਾਰਕੀਟ ਤੋਂ, ਫਿਰ ਉਹ ਮੈਂ ਆਨਲਾਈਨ ਮੰਗਵਾ ਲੈਂਦੀ ਹੁੰਦੀ ਹਾਂ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਕਰਕੇ ਜ਼ਰੂਰ ਦੱਸਣਾ, ਕਿਉਂਕਿ ਇਸ ਤਰ੍ਹਾਂ ਦੀਆਂ ਹੋਰ ਲੈਸਸ ਮੈਂ ਮੰਗਵਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੀ ਜੋ ਸਸਤੀਆਂ ਮਿਲਦੀਆਂ ਆ।
ਤਾਂ ਕਮੈਂਟ।
ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਐਂਡ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ, ਤਾਂ ਜੋ ਵੀਡੀਓ ਤੁਸੀਂ ਲਾਈਕ ਕਰਦੇ ਹੋ ਫਿਰ ਵੀਡੀਓ ਅੱਗੇ ਤੋਂ ਅੱਗੇ ਜਾਂਦੀ ਹੈ ਅਤੇ ਫਿਰ ਮੈਨੂੰ ਹੌਸਲਾ ਮਿਲਦਾ ਅੱਗੇ ਤੋਂ ਅੱਗੇ ਵੀਡੀਓ ਬਣਾਉਣ ਲਈ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।